ਇੱਧਰ ਆਇਆ, ਆਪਣੀ ਹਾਲਤ ਦਿਖਾ। ਪਰਨੀਤ, ਉਹ ਕੀ ਬਣ ਕੇ ਆਇਆ ਹੈ? ਲੈ, ਉਹ ਤਾਂ ਸਾਰੀ ਨਿੱਕਰ ਚ ਸ਼ਰਟ ਸ਼ੂਟ ਬਾਹਰ ਕੱਢੀ ਪਈ ਉਹਨੇ।
ਉਹਦੇ ਨਾਲ ਲੜ ਕੇ ਆਇਆ, ਪੜ ਕੇ ਥੋੜੀ ਆਇਆ।
ਕਿਹਦੇ ਨਾਲ ਲੜ ਕੇ ਆਇਆ?
ਕਿਸੇ ਨਾਲ ਵੀ ਨਹੀਂ।
ਹੈ?
ਕਿਸੇ ਨਾਲ ਵੀ ਨਹੀਂ।
ਮੰਮਾ ਤੇ ਕਹਿ ਰਹੇ ਵੀ ਲੜ ਕੇ ਆਇਆ ਏ। ਤੇ ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs। ਤੇ ਫਤਿਹ ਸਿੰਘ ਦੇ ਘਰੇ ਆਉਂਦਿਆਂ ਹੀ ਧੁੰਮਾਂ ਪੈ ਜਾਂਦੀਆਂ ਨੇ। ਤੁਹਾਨੂੰ ਮੈਂ ਫਤਿਹ ਸਿੰਘ ਦੀ ਹਾਲਤ ਵਿਖਾਨੀ ਆ। ਉਹ ਨਾ ਆਉਂਦਿਆਂ ਹੀ ਬਾਥਰੂਮ 'ਚ ਭੱਜ ਗਿਆ ਉਹ। ਉਹਦੀ ਸ਼ਰਟ ਕਿਤੇ ਜਾ ਰਹੀ, ਨਿੱਕਰ ਉਹਦੀ ਕਿਤੇ ਜਾ ਰਹੀ ਹੈ। ਅਮਨ, ਤੂੰ ਕੀ ਬਣਾ ਰਹੀ ਹੈ?
ਮੈਂ ਦਾਲ ਰਾਈਸ।
ਕਿਹੜੇ ਟਾਈਮ ਦੇ?
ਦੁਪਹਿਰ ਦੇ, ਹੋਰ ਕੀ।
ਓਹੋ ਮਾਈ ਗੋਡ, ਦੁਪਹਿਰ ਦਾ ਖਾਣਾ ਤੂੰ ਕਦੋਂ ਤੋਂ ਖਾਣਾ ਸ਼ੁਰੂ ਕਰਤਾ?
ਖਾਣਾ ਨਹੀਂ ਸ਼ੁਰੂ ਕਰਤਾ ਐ ਕਿ ਫਿਰ ਸ਼ਾਮੀ ਬਣਾ।
ਤੇ ਆਹ ਦੇਖੋ, ਜਿਹੜਾ ਉਦੋਂ ਮੈਂ ਪਾਇਆ ਸੀ ਨਾ ਕੋਟ ਸੈੱਟ, ਉਹ ਫਤਿਹ ਆ ਹੀ ਗਿਆ।
ਹਾਏ, ਕੀ ਪਤਾ ਸੌਂ ਗਿਆ।
ਫਤਿਹ, ਇੱਧਰ ਤੇ ਆਓ। ਫਤਿਹ, ਫਤਿਹ, ਇੱਧਰ ਤੇ ਆਓ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ ਸਾਰਿਆਂ ਨੂੰ।
ਫਤਿਹ, ਉਹ ਅੰਦਰ ਪਾਪਾ ਸੁੱਤੇ ਪਏ, ਕਿਸੇ ਕਰਿਆ ਪਾਪਾ ਨੂੰ ਜਾ ਕੇ।
ਭੱਜ ਭੱਜ ਕੇ ਜਾ, ਭੱਜ ਕੇ ਜਾ, ਕਰਕੇ ਆ। ਪਾਪਾ ਕਹਿਣਗੇ ਪਤਾ ਨਹੀਂ ਕੌਣ ਆ ਗਿਆ। ਛੇਤੀ ਜਾ, ਛੇਤੀ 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 ਛੇਤੀ। ਫਤਿਹ ਕਰ ਦੇ, ਫਤਿਹ ਕਰ ਦੇ, ਨਹੀਂ ਤਾਂ ਪੜ੍ਹ ਲੈਣਗੇ। ਛੇਤੀ ਕਰ ਲੈ, ਨੀਂਦ ਚ ਨੇ, ਸਭ ਪਤਾ ਇਹਨੂੰ। ਅੱਛਾ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੋ।
ਆਓ ਬੈਠੋ ਪੁੱਤ, ਪਾਣੀ ਪੀਓ।
ਸਤਿ ਸ਼੍ਰੀ ਅਕਾਲ।
ਹੈਂ, ਇਦਾਂ ਬੁਲਾਉਂਦੇ ਹੁੰਦੇ ਨੇ? ਇੱਧਰ ਕੀ ਬਣਾ ਕੇ ਰੱਖਿਆ ਕਰੋ?
ਸ਼ੇਕ ਸ਼ੂਕ ਬਣਾ ਕੇ ਰੱਖਿਆ ਕਰੋ ਹੁੰਦੀ ਸਾਰੀ।
ਚੱਲ ਗਗਨ, ਉਹਨਾਂ ਨੂੰ ਸ਼ੇਕ ਬਣਾ ਕੇ ਦੇ।
ਸ਼ੇਕ ਸ਼ੂਕ।
ਕਿਹੜਾ ਸ਼ੇਕ ਪੀਣਾ?
ਮੈਂਗੋ ਹੀ ਪੀਵਾਂਗੇ।
ਮੈਂਗੋ ਪੀਣਾ ਹੈ?
ਅੱਛਾ ਜੀ, ਤੁਸੀਂ ਤੁਸੀਂ ਮੈਂਗੋ ਖਾਣਾ?
ਮੈਂਗੋ ਖਾਣਾ।
ਫਤਿਹ ਕੋਰੀਅਰ ਨਹੀਂ ਆ ਰਿਹਾ ਹੈਗਾ ਯਾਰ।
ਚਲ ਤੁਹਾਨੂੰ ਮੈਂਗੋ ਦੇ ਦਿੰਦੇ ਆ।
ਫਤਿਹ, ਆ ਲੈ, ਮੇਰੇ ਪੈਰ ਤੇ ਸੱਟ ਵੱਜ ਗਈ।
ਹਾਂਜੀ। ਕਿੱਥੇ ਦਿਖਾ?
ਆ ਦੇ ਸਾਰੀ ਪੱਟੀ ਚੇਪੀ ਲਾਈ ਹੋਈ ਥੱਲੇ।
ਹਾਂ ਹਾਏ, ਕਿੱਥੋਂ? ਹਾਂ ਹਾਏ।
ਪਿਸਤਾ ਲੱਗਿਆ ਨੀ।
ਓਏ ਕੱਛਾ ਤੇ ਤੇਰੀ ਹੈ।
ਫਤਿਹ, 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 ਇੱਧਰ ਆਓ, ਇੱਧਰ ਆਓ।
ਫੋਨ ਫੜ ਕੇ ਦਿਖਾ, ਫੋਨ ਫੜ ਕੇ ਦਿਖਾ।
ਹਾਂ, ਫੋਨ ਤੇ ਨਹੀਂ। ਆਹ ਦੇਖ ਲਓ ਕੀ ਹੋ ਰਿਹਾ, ਆਉਂਦਿਆਂ ਸਾਰ ਹੀ ਕੰਮ ਸ਼ੁਰੂ ਹੋ ਗਿਆ। ਤੇ
ਆਰੇ ਫੜ ਕੇ ਦਿਖਾਉਂਗੀ, ਆ ਜਾ, ਆ ਜਾ, ਫੜ ਕੇ ਦਿਖਾ।
ਤੇ ਚਲੋ ਜੀ, ਆਪਣੀ ਡਿਊਟੀ ਰੋਜ਼ ਦੀ ਸ਼ੇਕ ਬਣਾਉਣਾ ਹਨਾ ਫਤਿਹ? ਆ ਲਓ ਫਤਿਹ, ਤੁਸੀਂ ਵਲੌਗ ਬਣਾਓ, ਮੈਂ ਸ਼ੇਕ ਬਣਾਉਣੀ ਆ।
ਮਨਪ੍ਰੀਤ ਦਾ ਕਹਾਣਾ, ਆਪਾਂ ਰੇੜੀ ਲਾ ਲੈਂਦੇ ਆ, ਕਹਿੰਦੀ।
ਮੈਂ ਖਾ ਲਿਆ।
ਹੈਂ?
ਮਨਪ੍ਰੀਤ ਦਾ ਕਹਾਣਾ, ਕਹਿੰਦੀ ਸ਼ੇਕ ਦੀ ਰੇੜੀ ਲਾ ਲਾਂਗੇ, ਕਹਿਣਗੇ Aman juice better, Aman juice centre ਨਹੀਂ, ਕਹਿੰਦੀ ਅਮਨ ਜੂਸ ਬੈਟਰ ਪੀਓ ਤੇ ਬੋਡੀ ਬਣਾਓ।
ਹੂੰ। Aman ਮਨ, ਹਾਂਜੀ, ਮਨਪ੍ਰੀਤ ਦੀ ਅੰਗਰੇਜ਼ੀ।
ਕੱਲੀ
ਮੈਂ ਹੀ ਦਵਾਂਗੀ ਕੱਟ ਕੇ ਮੈਂਗੋ।
ਫਤਿਹ, ਖਾਣਾ ਨਹੀਂ ਹੈਗਾ ਪੁੱਤ ਨੋ।
ਮੈਂ ਖਾ ਲਿਆ ਇੱਕ ਪਿਆ।
ਤੇ ਤੁਸੀਂ ਐਂ ਕਰੋ, ਤੁਸੀਂ ਵਲੌਗ ਬਣਾਓ, ਮੈਂ ਕੱਟਦੀ ਆ ਮੈਂਗੋ, ਤੁਹਾਨੂੰ ਦਿੰਨੀ ਆ।
ਮੈਂ ਵੱਡਾ ਵੱਡਾ ਖਾਊਂਗਾ।
ਵੱਡਾ ਵੱਡਾ ਖਾਣਾ ਹੈ?
ਉਹ ਤੇਰੀ ਛਿਪਕਲੀ।
ਫਿਰ ਛਿੱਲ ਕੇ ਤਾਂ ਖਾਓਗੇ?
ਉਹ ਗਿਰੀ ਸੀ।
ਹੈਂ? ਲੈ ਬਈ, ਚੱਕ ਡਿਊਟੀ ਸਾਂਭ, ਮੈਂ ਸ਼ੇਕ ਬਣਾਵਾਂ ਤੁਹਾਡਾ।
ਤੁਸੀਂ ਮੰਮਾ ਯਾਰ, ਮੈਨੂੰ ਯਾਰ ਮੈਂ ਮੈਨੂੰ ਖੋਲ ਲਈ।
ਲੈ ਲੈ, ਫਿਰ ਵਾਸ਼ ਤੇ ਕਰਦਾ।
ਗਗਨ, ਨਾ ਦਿਨ ਢਿੱਡ ਢੁੱਡ ਦੁਖਣ ਲੱਗ ਜਾਣਾ ਨਾ, ਕੀ ਫਾਇਦਾ ਐਵੇਂ।
ਫਤਿਹ, ਐਂ ਕਰ, ਹਾਫ ਲੈ ਲੈ ਜ਼ਿਆਦਾ ਨਹੀਂ।
ਨਹੀਂ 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 ਹੁੰਦਾ, ਨਹੀਂ
ਨਹੀਂ ਫਤਿਹ, ਬਿਮਾਰ ਹੋ ਜਾਏਗਾ ਪੁੱਤ।
ਓਏ ਤੂੰ ਵਧੀਆ ਫਤਿਹ, ਸ਼ੇਕ ਪੀ ਲੈ ਯਾਰ ਉਹੀ ਤੂੰ।
ਹੁਣ ਸ਼ੇਕ ਬਣਾਓ ਅੱਜ, ਮੈਂ ਅੱਜ ਯਾਦ ਕਰਾਓ, ਚੈਰੀ ਲੈ ਕੇ ਆਉਂਗੀ ਮੈਂ, ਠੀਕ ਹੈ?
ਨਹੀਂ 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 ਨਹੀਂ।
ਸ਼ੇਕ ਚ ਪਾਉਣ ਦੀ ਹਾਂ ਹਾਂ, ਜਾਣਾ ਪੁੱਤ।
ਜਾਣਾ ਅੱਜ? ਉਹ ਵੀ ਲਿਆ ਜਾਲੀਆਂ ਵੀ।
ਕੀ ਲੈ ਆਇਓ?
ਜੂੜੇ ਵਾਲੀਆਂ ਜਾਲੀਆਂ।
ਅੱਛਾ।
ਹੂੰ। ਛੇਤੀ ਕਰੋ ਯਾਰ ਮਾਸੀ ਮੁੰਡਾ ਯਾਰ।
ਬਸ ਪੁੱਤ।
ਅੱਜ ਤਾਂ ਮੈਂ ਇਹੀ ਸੋਚਿਆ ਸੀ ਵੀ ਜਾ ਕੇ ਬਣਾ ਕੇ ਰੱਖਾਂਗੀ, ਮੈਨੂੰ ਨਹੀਂ ਪਤਾ ਹੁਣ ਤੁਹਾਡਾ ਤੇ ਸਾਡਾ ਟਾਈਮ ਸੇਮ ਹੀ ਹੈ ਦੋਨਾਂ ਦਾ ਹੀ, ਇਕੱਠੇ ਹੀ ਆਇਆ ਕਰਾਂਗੇ ਆਪਾਂ। ਓਏ, ਕੀ ਹੋ ਗਿਆ ਹੈ?
ਕੁਛ ਨਹੀਂ। ਅਮਾ ਹਾਂ, ਏਡੇ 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 ਏਡੇ।
ਅੱਜ ਸਕੂਲ 'ਚ ਕੀ ਕੀਤਾ ਦੱਸੋ?
ਆਇਆ ਉਹਦੇ ਮਟਰ ਰੱਖੋਗਾ ਨਾ, ਮਟਰ ਕੱਢ ਕੇ ਤੇ ਫਰਿੱਜ ਚ ਲਾਈਏ ਡੱਬੇ 'ਚ ਪਾ ਕੇ।
ਅਮਾ ਏਡੇ ਏਡੇ। ਅਮਾ ਏਡੇ ਏਡੇ।
ਅੱਜ ਸਕੂਲ 'ਚ ਕੀ ਕੀਤਾ ਦੱਸੋ ਪਹਿਲਾਂ?
ਕੁਛ ਨਹੀਂ।
ਕੁਛ ਨਹੀਂ ਕੀਤਾ?
ਨਾ।
ਕਿਉਂ?
ਹਜੇ ਸਕੂਲਾਂ 'ਚ ਕੁਝ ਨਹੀਂ ਹੋ ਰਿਹਾ ਹੈਗਾ।
ਅਮਾ ਏਦਾਂ ਵੀ ਨਹੀਂ।
ਨਹੀਂ, ਚੱਲ ਫਿਰ ਵੀ ਸ਼ੁਰੂ ਹੋ ਗਈ ਯਾਰ ਪੜ੍ਹਾਈ ਤਾਂ।
ਔਰ ਇੰਨੀ।
ਵੀਰੇ ਨੂੰ ਵੀ ਦੇ ਦੋ, ਵੀਰੇ ਨੂੰ।
ਹਾਂ ਪੁੱਤ, ਢਿੱਡੀ ਦੁਖਣ ਲੱਗ ਜਾਂਦੀ ਹੈ ਫਿਰ।
ਇੱਕ ਤੇ ਆ ਦੇ ਉਹ ਤਾਂ ਉਹ ਲੈ ਗਿਆ, ਪਾਰ ਗਿਆ।
ਆਹ ਤੇ ਤੇਰੇ ਲਈ ਬਣ ਰਿਹਾ ਸ਼ੇਕ।
ਹਾਂ, ਸ਼ੇਕ ਬਣਾਓ ਯਾਰ।
ਲੈ, ਨਹੀਂ ਤੇਰਾ ਸਿਲੇਬਸ ਸਟਾਰਟ ਨਹੀਂ ਹੋਇਆ ਅਜੇ?
ਗਾਇਸ, ਬਨਾਨਾ ਖਾ ਲਓ।
ਲੈ, ਗਾਇਸ ਨੇ ਤਾਂ ਵਿਚਾਰਿਆਂ ਨੇ ਕਦੀ ਬਨਾਨਾ ਨਹੀਂ ਖਾਧਾ। ਗਾਇਸ, ਬਨਾਨਾ ਖਾ ਲਓ। ਤੇਰਾ ਕਿਤਨਾ ਪੰਗਾ ਪੈ ਗਿਆ? ਤੂੰ ਕਿਹਨੂੰ ਕਹਿ ਰਹੀ ਬਕਵਾਸ ਨਾ ਕਰੋ ਫਾਲਤੂ? ਹੈ, ਕਿਹਦੇ ਨਾਲ ਟੰਗ ਅੜਕ ਗਈ?
ਉਹ ਲੋਕਾਂ ਨਾਲ ਦੂਰ ਦੂਰ ਤੱਕ ਕੋਈ ਵਾਸਤਾ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਅੱਜ ਮੈਨੂੰ ਉਹਦਾ ਗਾਣਾ ਬੜਾ ਯਾਦ ਆਉਂਦਾ ਹੈ।
ਵੈਸੇ ਵੀ ਜਿਹੜਾ ਬੰਦਾ ਬੋਲਦਾ, ਅਸੀਂ ਤਾਂ ਕਦੀ ਉਹਦੇ ਬਾਰੇ ਕੁਝ ਬੋਲਿਆ ਵੀ ਨਹੀਂ।
ਲਾਵੇ ਤਾਂ ਗਾਣਾ ਨਹੀਂ, ਜੋ ਸਾਡੇ ਬਾਰੇ ਭੌਂਕਦੀਆਂ ਉਹ ਲਗੜ ਕਤੀਰਾ।
ਉੱਥੇ ਪੈਂਦਾ ਕਤੀਰਾ ਯਾਰ ਗਲਤ ਗੱਲ ਹੈ, ਹਰੇਕ ਦੀ ਦੇਖੋ ਆਪਣੀ ਕਿਸਮਤ, ਅਗਲੇ ਨੇ ਆਪਣੀ ਕਿਸਮਤ ਦਾ ਖਾਣਾ। ਤੁਹਾਡੇ ਬੋਲਣ ਨਾਲ
ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਸਾਡੇ ਕੰਮ ਕਰਨ ਨਾਲ, ਸਾਡੇ ਬੁਟੀਕ ਵਾਲੀ ਲਾਈਨ 'ਚ ਉਹਨਾਂ ਨੂੰ ਕੀ ਤਕਲੀਫ ਆ ਯਾਰ ਲੋਕਾਂ ਨੂੰ।
ਹੋਰ
ਅਸੀਂ ਕੋਈ ਸਾਰੇ ਵੀ ਦੁਨੀਆ ਦਾ ਕੰਮ ਤਾਂ ਨਹੀਂ ਬੰਦ ਕਰ ਦੇਣ ਲੱਗੇ ਸਾਰਾ ਸਾਡੇ ਕੋਲ।
ਹੁਣ ਬਾਜ਼ਾਰ 'ਚ 100 ਦੁਕਾਨਾਂ ਹੁੰਦੀਆਂ ਨੇ, ਉੱਥੇ ਹਰੇਕ ਦੀ ਆਪਣੀ ਕਿਸਮਤ ਹੈ।
ਉਹੀ ਤਾਂ ਗੱਲ, ਸੋਚ ਬੰਦੇ ਦੀ ਘਟੀਆ ਸੋਚ ਦਾ ਪਤਾ ਲੱਗਦਾ ਕਿ ਬੰਦਾ ਇੰਨੀ ਕੁ ਸੋਚ ਦਾ ਔਕਾਤ ਦਾ ਮਾਲਕ ਹੈ ਸੋਚ ਦਾ।
ਐ ਤੇ ਉੱਥੋਂ ਅਗਲਾ ਦੁਕਾਨਾਂ ਚਕਾ ਦੇ, ਬਾਕੀ ਇੱਕੋ ਹੀ ਰਵੇ ਦੁਕਾਨ।
ਮੈਂ ਗੁੱਸਾ ਇੰਨਾ ਜ਼ਿਆਦਾ ਨਾ ਵੀ ਬੰਦਾ ਕੀ ਕਰੇ ਇਹੋ ਜਿਹੇ ਲੋਕਾਂ ਦਾ ਕੀ ਕਰ ਸਕਦੇ ਆ।
ਆ ਇੱਥੇ ਬੈੱਡ ਤੇ ਦੇਖੋ ਫਤਿਹ। ਹੋਰ ਪਤਾ ਨਹੀਂ ਦੂਜਾ ਕਿੱਥੇ ਆ, ਟੁੱਟੋ ਜਿਹਾ ਚਾਕੂ ਹੈ।
ਚਾਕੂ ਚਾਕੂ ਦੂਜਾ ਕਿੱਥੇ ਵੇ?
ਵੀ ਨਹੀਂ ਹੈਗਾ।
ਹਾਂਜੀ ਫਤਿਹ, ਮੈਨੂੰ ਲੱਗਦਾ ਉੱਥੇ ਵਾਸ਼ ਬੇਸਿਨ ਤੇ ਦੇਖੋ ਅੰਦਰ। ਨਹੀਂ ਲੈਣ ਤਾਂ ਹੀ ਬਾਹਰ ਸ਼ਾਇਦ।
ਲਓ ਜੀ, ਦੁੱਧ ਬਸ।
ਦੁੱਧ ਫਰਿੱਜ 'ਚ ਨਹੀਂ ਰੱਖਿਆ ਮੈਂ ਕੋਈ?
ਨਾ, ਨਹੀਂ, ਗਰਮ ਪਿਆ ਸੀ ਥੋੜਾ ਜਿਹਾ। ਕੀ ਦੱਸੋ?
ਓ ਯਾਰ ਫਤਿਹ,
ਹੁਣ ਮੈਂ ਨਾ ਮੈਂ ਮਾਸੀ ਦਾ ਜਿੰਨਾ ਮਰਜ਼ੀ ਵਲੌਗ ਬਣਾਉਣਾ, ਪਰ ਮਾਸੀ ਮੈਨੂੰ ਐਂਡ 'ਤੇ ਇਨਾਮ ਕੀ ਦੇਣਾ ਕਿ ਨਾ ਤੂੰ ਤਾਂ ਮੇਰਾ ਵਲੌਗ ਹੀ ਨਹੀਂ ਬਣਾਉਂਦਾ ਗਾ, ਹਨਾ ਮਾ?
ਉਹ ਲੈ ਲਓ, ਮਾਰ ਲਓ।
Are you agree?
ਇਹ ਉਹ ਤਾਂ ਦੁਨੀਆ ਦਾ ਦਸਤੂਰ ਹੈ।
ਮੈਂ ਦੇਣੀ ਆ ਲੱਭ।
ਕਹਿੰਦੇ ਨੇਕੀ ਕਰੇ ਕਰ ਔਰ ਦਰਿਆ ਮੇ ਖੂਹ ਮੇ ਡਾਲ, ਉਹ ਕੰਮ ਹੋਇਆ ਜਾਂਦਾ।
ਇਹ ਹਾਂ, ਬਸ ਉਹੀ ਕੰਮ ਹੈ।
ਇਹ ਤਾਂ ਜੀ ਬੱਚੇ ਤੁਹਾਨੂੰ ਇਹ ਸਮਝ ਨਹੀਂ ਨਾ ਇਹਨਾਂ ਚੀਜ਼ਾਂ ਦੀ ਹੈਗੀ ਪੁੱਤ, ਹੌਲੀ ਹੌਲੀ ਸਮਝ ਆਊਗੀ ਬੱਚੇ ਤੁਹਾਨੂੰ।
ਆ ਨਹੀਂ ਫੋਨ ਕਰ।
ਆਈਫੋਨ
ਅਸੀਂ ਨਾ ਭਾਜੀ ਨੂੰ ਤਾਂ ਵਲੌਗ 'ਚ ਲੈਣਾ ਨਹੀਂ ਅਜੇ, ਪਰ ਅਮਨ ਭਾਜੀ ਨਾਲ ਲੜ ਰਹੀ ਹੈ। ਦੱਸ ਤੁਹਾਡਾ ਸਾਰਿਆਂ ਦਾ ਕੀ ਕਹਿਣਾ?
ਨਾਲ ਨਹੀਂ ਰਹੀ ਹੈਗੀ। ਅੱਜ ਨਹਾਤੇ ਨਹੀਂ ਪ੍ਰਧਾਨ ਸਾਹਿਬ ਸਵੇਰ ਦੇ, ਤੇ ਮੈਂ ਫਿਰ ਹਾਰ ਕੇ ਇੱਕੋ ਗੱਲ ਕਹੀ, ਮੈਂ ਹੱਥ ਬੰਨ ਕੇ ਬੇਨਤੀ ਹੈ ਤੁਹਾਨੂੰ, ਨਹਾਉਣ ਦੀ ਕਿਰਪਾਲਤਾ ਕਰੋ।
ਅੱਠੇ ਪੈਰ। ਫੇਰ ਕਿੱਡੀ ਗੱਲ ਜਿਹੜਾ ਬੰਦਾ ਹੁਣ
ਤੇ ਪ੍ਰਧਾਨ ਉੱਠ ਕੇ ਬਾਥਰੂਮ ਦੇ ਕੰਧਾਂ 'ਚ ਵੱਜਦੇ ਫਿਰਦੇ ਹੁਣ।
ਭਾਈ ਨੂੰ ਹੱਥ ਬੰਨ੍ਹ ਕੇ ਬੇਨਤੀ ਤੁਹਾਨੂੰ, ਇਦਾਂ ਨਾ ਕਰਿਆ ਕਰੋ, ਰੋਜ਼ ਨਹਾ ਲਿਆ ਕਰੋ।
ਨਹੀਂ, ਰੋਜ਼ ਨਹਾਉਂਦੇ ਅੱਜ ਕੱਲ੍ਹ ਤਾਂ
ਹੁਣ ਤੇ ਮੌਸਮ ਬਦਲ ਗਿਆ, ਚਲੋ।
ਜਦੋਂ ਪ੍ਰਧਾਨ ਸਾਡਾ ਸੌਣ ਖਾਣ ਬੰਦ ਨਾ, ਉਦੋਂ ਨਹੀਂ ਨਹਾਉਂਦਾ, ਤੜਕੇ ਜਦੋਂ ਪਾਣੀ ਪੂਣੀ ਲਾਉਣਾ ਨਾ ਕਿਤੇ ਪੈਲੀ ਪੂਲੀ ਚ।
ਸਰਦੀਆਂ 'ਚ ਚੱਲ ਬੰਦਾ ਕਹਿੰਦਾ ਵੀ ਚੱਲ 15-20 ਦਿਨ ਨਹੀਂ ਵੀ ਨਹਾਉਂਦਾ ਸਰ ਜਾਂਦਾ।
ਹਾਂ, ਬੰਦਾ ਸਰਦਾ, ਚੱਲ ਮਹੀਨਾ ਵੀ ਚੱਲ ਜਾਂਦਾ, ਕੋਈ ਗੱਲ ਵੱਡੀ ਗੱਲ ਨਹੀਂ ਹੈਗੀ।
ਹਾਂ, ਪਰ ਗਰਮੀਆਂ 'ਚ ਤੇ ਬੰਦਾ ਘੱਟੋ ਘੱਟ ਹਫ਼ਤੇ ਬਾਅਦ ਤੇ ਨਹਾ ਹੀ ਲਵੇ ਯਾਰ।
ਹਾਂ ਹਾਂ, ਹਫ਼ਤੇ ਬਾਅਦ ਨਹੀਂ ਤੇ ਚੱਲ ਬੰਦਾ 15 ਦਿਨਾਂ ਬਾਅਦ ਤੇ ਕਰ ਲੇ।
ਹਾਂ, 15 ਦਿਨਾਂ ਬਾਅਦ, 15 15 ਦਿਨ ਹੀ ਕਰ ਲਵੇ ਚੱਲ, ਨਾਲੇ ਪਾਣੀ ਬਚਦਾ ਏ।
ਹੋਰ ਕੀ ਹੈ, ਜ਼ਿਆਦਾ ਨਹਾਉਣ ਤੇ ਫਾਇਦਾ ਤਾਂ ਹੈ ਨਹੀਂ ਵੈਸੇ ਤੇ।
ਹਾਂ, ਤੇ ਅਮਨ ਕੱਲ ਦਾ ਪਲਾਨ ਬਣਾ ਰਹੀ ਬੜਾ ਘੁੰਮਣ ਦਾ, ਪਤਾ ਨਹੀਂ ਕੀ ਇਹਦੇ ਚਾਅ ਚੜਿਆ ਘੁੰਮਣ ਫਿਰਨ ਦਾ।
ਘੁੰਮਣ ਫਿਰਨ ਦਾ ਨਹੀਂ, ਜੇ ਕਈ ਵਾਰ ਇਹ ਹੁੰਦਾ ਵੀ ਜਿੱਥੇ ਜਾਣ ਨੂੰ ਦਿਲ ਕਰਦਾ ਬੰਦੇ ਨੂੰ ਜਾ ਆਉਣਾ ਚਾਹੀਦਾ, ਜ਼ਿੰਦਗੀ ਦਾ ਕੋਈ ਪਤਾ ਨਹੀਂ ਹੈਗਾ।
ਠੀਕ ਹੈ। ਸ਼ੂਟ ਕਿਹੜਾ ਪਾ ਕੇ ਜਾਣਾ?
ਸੂਟ ਤੇ ਮੈਂ ਅੱਗੇ ਸ਼ਰਾਰਾ ਸਵਾਇਆ, ਉਹਦੇ ਵਿਆਹ ਜਾਣਾ ਹੈ ਨਾ।
ਹੈਂ? ਮੇਰੇ ਕੋਲ ਤਾਂ ਕੋਈ ਸ਼ੂਟ ਹੀ ਨਹੀਂ ਤੇ ਮੈਂ ਪਾ ਕੇ ਕੀ ਜਾਣਾ?
ਤੁਹਾਡੇ ਜਿੰਨਾ ਕੋਲ ਜਾਣਾ ਉਹਨਾਂ ਨੂੰ ਯਾਦ ਵੀ ਨਹੀਂ ਹੋਣਾ ਸੀ ਕਿਹੜੇ ਸੂਟ ਪਾ ਕੇ ਜਾਣਾ।
ਗੱਲ ਤੇ ਸਾਰੀ ਸੂਟਾਂ ਤੇ ਮੁੱਕ ਜਾਣੀ ਆ ਕੇ।
ਹਾਂ, ਅਸੀਂ ਸੂਟਾਂ ਨੇ ਮੁੱਕ ਜਾਣਾ, ਪਰ ਅਸੀਂ ਸੂਟਾਂ ਤੇ ਮੁੱਕਣਾ।
ਇਹ ਤੇ ਅਗਲੇ ਨੇ ਕਿਹੜਾ ਜਾਂਦੇ ਆ ਗਲੋਂ ਲਵਾ ਲੈਣਾ ਵੀ ਇਹ ਤੂੰ ਪਹਿਲਾਂ ਵੀ ਪਾ ਕੇ ਆਈ ਹੈ।
ਉਹੀ ਤਾਂ ਗੱਲ ਹੈ, ਆਪ ਵੀ ਉਹ ਹੋਈ ਪਈ, ਦਿਮਾਗ ਘੁੰਮਿਆ ਪਿਆ ਇਹਦੇ।
ਇੱਕ ਆਪਣੇ ਵੱਲੋਂ ਹੀ ਉਹ ਹੁੰਦਾ ਵੀ ਹਾਂ ਵੀ ਮੈਂ ਹੂੰ।
ਧੋਵੋ ਕੋਈ ਪੁਰਾਣੇ ਕੱਢ ਕੇ ਤੇ ਪਾਓ।
ਤੇ ਇੱਧਰ ਆਪਾਂ ਆ ਕੇ ਚੌਲ ਚੂਲ ਬਣਾ ਦਿੱਤੇ ਨੇ ਤੇ ਅਮਨ ਅਜੇ ਕਰ ਰਹੀ ਹੈ ਤੜਕੇ ਦਾ ਸਮਾਨ ਤਿਆਰ। ਅੱਛਾ ਸੱਚ ਐ ਦੱਸੋ, ਅੱਜ ਕੀ ਕਰਵਾਇਆ ਸਕੂਲ 'ਚ?
ਕੁਛ ਨਹੀਂ।
ਕਿਉਂ?
ਕੁਛ ਨਹੀਂ।
ਕਿਉਂ ਕੁਝ ਨਹੀਂ ਕਰਾਇਆ?
ਜੋ ਕੁਛ ਕਰਾਇਆ ਹੀ।
ਉਹ ਮੇਰੀ ਦੰਦੜੀਏ ਜੀਏ, ਇੱਧਰ ਆ ਜਾ। ਅਮਨ ਨੂੰ ਨਾ ਸਪੈਸ਼ਲ ਨਾਨਕਿਆਂ ਨੇ ਇਨਵਾਈਟ ਕੀਤਾ ਤੇ ਅਮਨ ਕਮਲੀ ਕੰਧਾਂ 'ਚ ਵੱਜਦੀ ਫਿਰਦੀ ਵੀ ਜਾਣਾ ਹੀ ਜਾਣਾ।
ਹੋਰ ਤੇ ਗੱਲਾਂ, ਮੇਰੇ ਨਾਨਕੇ ਮੈਨੂੰ ਇੰਨਾ ਪਿਆਰ ਕਰਦਾ ਤੇ ਮੈਂ ਵੀ ਇਹਨਾਂ ਨੂੰ ਬੜਾ ਪਿਆਰ ਕਰਦੀ ਹਾਂ।
ਇਹ ਨਾ ਕੱਲ ਪਰਸੋਂ ਮੈਂ ਸੁਣ ਕੇ ਹੈਰਾਨ ਵੀ ਜਦੋਂ ਇਹਨੇ ਮੈਨੂੰ ਕਿਹਾ ਨਾ ਵੀ ਆਪਾਂ ਉੱਥੇ ਜਾਣਾ ਤੇ ਮੈਂ ਨਾਨਕੇ ਜਾਣਾ, ਮੈਂ ਆਖਿਆ ਨਾਨਕੇ ਮਤਲਬ ਨਹੀਂ, ਪਰ ਮੈਨੂੰ ਤੇਰੇ ਤੇ ਬੜੀ ਹੈਰਾਨੀ ਹੋਉਂਦੀ ਵੀ ਤੂੰ ਕਿਹੜੇ ਟਾਈਮ ਦਾ ਤੂੰ ਪਲਾਨ ਬਣਾ ਰਹੀ ਵੀ ਜਾਣਾ, ਉਧਰੋਂ ਹੁਣ ਗੱਡੀ ਦਾ ਪੰਗਾ ਪੈ ਗਿਆ ਵਿੱਚ।
ਤੂੰ ਨਹੀਂ ਜਾਣਾ, ਨਾ ਜਾ, ਘੱਟੇ ਖੂਹ ਚ ਪੈ। ਹਾਂ, ਆ ਵੀ ਤੂੰ ਚੱਕਰ ਸਾਰਾ ਗੱਡੀ ਦਾ ਪੈ ਗਿਆ, ਗੱਡੀ ਇੱਕ ਹੋਰ ਕਢਾਓ।
ਆਹੋ, ਅਸੀਂ ਚੱਲੇ ਨਵੀਂ ਗੱਡੀ ਕਢਾਣ ਫੇਰ, ਕਿਉਂਕਿ ਕੱਲ ਉਹ ਗੱਡੀ ਦੀਦੀ ਹੋਰਾਂ ਨੇ ਲੈ ਕੇ ਜਾਣੀ ਹੈ ਤੇ ਮਰੂਤੀ ਲੈ ਕੇ ਨਹੀਂ ਜਾਣੀ ਆਪਾਂ ਨੇ।
ਹੋਰ ਇੱਕ ਗੱਡੀ ਹੋਰ ਕਢਾਓ, ਏਦਾਂ ਨਹੀਂ ਸਰਦਾ ਹੈਗਾ।
ਵੈਸੇ ਤੇ ਮਰੂਤੀ ਕੀ ਕਹਿੰਦੀ ਯਾਰ, ਉਹਦੇ ਵੀ ਚਾਰ ਹੀ ਟਾਇਰ ਨੇ।
ਵਾਕਿਆ ਟਾਇਰ ਤੇ ਚਾਰ ਨੇ ਨਾ, ਆਪਣੀ ਸੋਚ ਨੂੰ ਜਿਹੜੇ ਟਾਇਰ ਲੱਗੇ ਹੋਏ ਨੇ ਉਹ ਨੀ ਨਾ ਖੜਨ ਦਿੰਦੀ ਬੰਦੇ ਨੂੰ ਕਿਤੇ।
ਹਾਂ, ਬਸ ਆਹੀ ਤੇ ਫਿਰ ਗੱਲ ਹੈ।
ਜੇ ਉਹ ਨਾ ਹੁੰਦੀ ਬਰੀਜਾ ਫਿਰ ਤਾਂ ਆਪਾਂ ਨੇ ਜਾਣਾ ਮਰਨਾ ਸੀ ਹੈ।
ਹਾਂ,
ਸੋਚ ਹੀ ਨਾ ਬੰਦੇ ਦੀ ਸੋਚ ਬੰਦੇ ਨੂੰ ਨਾ ਉਹ ਹੀ ਨਹੀਂ ਕਿਸੇ ਪਾਸੇ ਲੱਗਣ ਦਿੰਦੀ ਹੈਗੀ ਲੋਕ।
ਬੰਦੇ ਸੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ।
ਹੋਰ ਬਸ ਇਹ
ਐਵੇਂ ਥੋੜੀ ਕਹਿੰਦੇ ਮਾੜੀ ਸੋਚ ਅੱਗੇ ਨਹੀਂ ਵਧਣ ਦਿੰਦੀ।
ਪੈਰ ਦੀ ਕਹਿੰਦੇ ਪੈਰ ਮਾੜੀ ਸੋਚ ਤੇ ਪੈਰ ਦੀ ਮੋਚ, ਇਹ ਬੰਦੇ ਨੂੰ ਅੱਗੇ ਦੋਨੇ ਚੀਜ਼ਾਂ ਅੱਗੇ ਨਹੀਂ ਵਧਣ ਦਿੰਦੀਆਂ ਜ਼ਿੰਦਗੀ 'ਚ।
ਹਾਂ, ਤੇ ਜਿੰਨਾ ਦੀ ਸੋਚ ਪਈ ਇਹੋ ਜਿਹੀ ਹੈਗੀ ਨਾ ਮਾੜੀ ਤੰਗ, ਉਹ ਸੁਧਾਰੋ।
ਸੁਧਾਰ ਨਹੀਂ, ਉਹ ਆਪਾਂ ਸੋਚਦੇ ਕਿ ਬਦਲ ਸਕਦੇ।
ਹਾਂ, ਮੈਨੂੰ ਹੁਣ ਸਮਝ ਨਹੀਂ ਆਉਂਦੀ, ਮੈਨੂੰ ਭੁੱਖ ਵੀ ਲੱਗੀ ਹੈ ਤੇ ਮੇਰਾ ਡਾਈਟਿੰਗ ਵਾਲਾ ਸਾਰਾ ਸ਼ਡਿਊਲ ਖਰਾਬ ਹੋ ਜਾਣਾ। ਸਕੂਲ 'ਚ ਮੈਂ ਮਰ ਗਈ ਆ ਕੌਫੀ ਪੀ ਪੀ ਕੇ।
ਡਾਈਟਿੰਗ ਵਾਲਾ ਇਹ ਸਗੋਂ ਸਹੀ, ਹੁਣ ਰੋਟੀ ਖਾਣ ਦਾ ਸਹੀ ਟਾਈਮ ਹੈ ਇਹ।
ਇਹ ਫਿਰ ਤੇ ਮੈਂ 12 ਵਜੇ ਸਕੂਲ 'ਚ ਖਾਧੀ ਸੀ ਵੈਸੇ।
ਆਹ ਤੇ ਫੇਰ
ਤੇ ਫਿਰ ਮੈਂ ਰਾਤ ਨੂੰ ਅੱਜ ਨਾ ਖਾਵਾਂਗੀ, ਫਿਰ ਕੱਲੀ ਦਾਲ ਖਾ ਲਾਂਗੀ ਰਾਤ ਨੂੰ। ਡਾਈਟਿੰਗ ਦਾ ਮਤਲਬ ਇਹ ਹੁੰਦਾ ਸਿਰਫ ਖਾਣਾ ਘੱਟ, ਖਾਣਾ ਘੱਟ ਖਾਣਾ ਬਸ, ਹਨਾ ਅਮਨ?
ਟਮਾਟਰ ਕੱਟ, ਟਮਾਟਰ।
ਵੀ ਬਾਹਰ ਦਾ ਨਾ ਖਾਣਾ, ਇਹ ਤੇ ਨਹੀਂ ਹੈਗਾ ਕਿ ਭੁੱਖੇ ਮਰ ਜਾਣਾ।
ਹੋਰ ਹਾਂ, ਉਹੀ ਤਾਂ ਗੱਲ ਹੈ।
ਹੋਰ ਬਸ ਆਹੀ ਕਹਿ ਕਹਿ ਕੇ ਤੇ ਆਪਾਂ ਨੇ ਫੇਰ ਖਾ ਲੈਣਾ ਆ।
ਪਹਿਲਾਂ ਡਾਈਟਿੰਗ ਚੱਕਰਾਂ 'ਚ ਉਹ ਪਹੁੰਚੀ ਨਾ ਗਲੂਕੋਜ਼ ਲਵਾਉਣ ਵੱਡੀ।
ਕੌਣ? ਦੀਦੀ ਨੂੰ ਤੇ ਉਹੀ, ਦੀਦੀ ਨੂੰ ਤੇ ਆ ਚੀਆ ਚੂਆ ਸੂਟ ਦੀ ਲੋੜ ਹੀ ਨਹੀਂ ਹੈਗੀ। ਦੀਦੀ ਤਾਂ ਉਹੀ ਉਹ ਕਰੀ ਖਾਈ ਜਾ ਰਹੀ ਸੀ।
ਜਿਹੜਾ ਪਾਈਆ ਮਾਸ ਹੈਗਾ ਉਹ ਵੀ ਝਾੜਨਾ ਫਿਰਦੀ ਸੀ
ਹਾਂ, ਉਹ ਵੀ ਝਾੜ ਲੈਣਾ ਹੈ ਢਿੱਡ ਤੋਂ। ਐ ਮਾੜਾ ਮੋਟਾ ਤੇ ਬੰਦਾ ਦਿਖੇ ਤੇ ਸਹੀ ਖੜਿਆ ਵੀ ਬੰਦਾ ਖੜਾ ਏ, ਇੰਨਾ ਵੀ ਨਹੀਂ ਪਤਲਾ ਹੋਣਾ ਚਾਹੀਦਾ।
ਵੱਜ ਕੇ। ਇੰਨਾ ਵੀ ਨੀ ਪਤਾ ਬੰਦਾ ਵਿੱਚੋਂ ਹੀ ਲੰਘ ਜਾਵੇ ਵੱਜ ਕੇ।
ਇੱਕ ਨਾ ਮੈਨੂੰ ਯਾਰ ਇਹ ਚੀਜ਼ ਲੱਗਦੀ, ਚਲੋ ਆਪਾਂ ਕਹਿੰਦੇ, ਮੈਂ ਤੇ ਆਪਣੇ ਆਪ ਨੂੰ ਆਪ ਵੀ ਕਹਿੰਦੀ ਰਹਿੰਦੀ, ਜਦੋਂ ਆਪਾਂ ਮੋਟੇ ਹੋ ਜਾਂਦੇ ਹਾਂ, ਆਪਾਂ ਕਹਿੰਦੇ ਕਿ ਹਾਂ ਯਾਰ ਆਪਾਂ ਮੋਟੇ ਹੋ ਗਏ ਹਨਾ, ਪਰ ਜਿਹੜਾ ਕੋਈ ਤੈਨੂੰ ਸਪੈਸ਼ਲ ਜਿਹੇ ਤੌਰ ਤੇ ਕਹਿੰਦਾ ਨਾ ਹਾਏ ਹਾਏ ਤੂੰ ਮੋਟੀ ਹੋ ਗਈ, ਉਹ ਚੀਜ਼ ਮੈਨੂੰ ਬਹੁਤ ਗਲਤ ਲੱਗਦੀ ਹੈ ਯਾਰ।
ਉਹ ਫਿਰ ਉਹੀ ਤਾਂ ਗੱਲ ਆ ਗਈ ਫੇਰ ਸੋਚ।
ਹੋਰ ਸੋਚ ਉਹੀ ਯਾਰ, ਐ ਥੋੜੀ ਹੁੰਦਾ ਤੂੰ ਵੀ ਮੋਟੀ ਹੋ ਗਈ ਯਾਰ, ਵਿਆਹ ਹੋ ਗਏ, ਬੱਚੇ ਹੋ ਗਏ, ਜੇ ਹੁਣ ਵੀ ਆਪਾਂ ਪਹਿਲਾਂ ਵਾਲਾ ਸਰੀਰ ਥੋੜੀ ਰਹਿੰਦਾ ਹੈ, ਫਰਕ ਤੇ ਪੈਂਦਾ ਹੀ ਹੈ।
ਪੈਂਦਾ ਕਿਉਂ ਨਹੀਂ ਪੈਂਦਾ ਫਰਕ?
ਹਾਂ, ਆਹ ਤਾਂ ਹੁਣ ਅਮਨ ਚ ਦੇਖੋ ਕਿੰਨਾ ਫਰਕ ਪਿਆ।
ਮੇਰੇ 'ਚ ਕਿਤੇ ਫਰਕ ਪਿਆ? ਮੇਰੇ 'ਚ ਭੋਰਾ ਫਰਕ ਨਹੀਂ ਪਿਆ ਹੈਗਾ।
ਅਮਨ ਤੇ ਤੁਹਾਨੂੰ ਕਿਤੇ ਲੱਗਣ ਡਿਆ ਵੀ ਫਰਕ ਪਿਆ?
ਹਾਂ, ਉਹੀ ਤਾਂ ਗੱਲ ਹੈ।
ਵੇਖੋ ਕਿਤੇ ਆ ਪਤਲੀ ਪਤੰਗ ਪਈ ਫੂਕ ਮਾਰਿਆ ਉੱਡਦੀ ਹੈ ਕਿਤੇ।
ਉਹ ਤੰਗ ਵਰਗੀ ਹੋਰ ਕੀ ਹੈ। ਉਹ ਤੋਂ ਅੱਜ ਮੈਂ ਆਹ ਪਾਇਆ ਜਿਹੜਾ ਇੱਕ ਉਹ ਅੱਲਾ ਦੀ ਨਾਲ ਜਿਹੜੀ ਹੁੰਦਾ ਹੁੰਦਾ ਉਹਦੀ ਪੂੰਜੀ ਜਿਹੀ ਹੁੰਦੀ।
ਹਾਂ ਅਮਨ ਕੁਛ, ਅਮਨ ਧੋਤਾ ਹੀ ਇਹ,
ਧੋਤਾ ਕੋਈ ਇਹਨੂੰ ਉਹ ਤੂੰ ਦੇਖ, ਹਾਂ ਧੋਤਾ ਤਾਂ ਹੈਗਾ ਸੀ, ਚੜਿਆ ਹੋਇਆ ਥੋੜਾ ਬਹੁਤਾ ਹੈ।
ਇਹਦਾ ਮਤਲਬ ਇਹ ਚੜਿਆ ਨਹੀਂ ਹੈਗਾ ਮੈਨੂੰ ਲੱਗਦਾ, ਚੜਿਆ ਨਹੀਂ ਹੈਗਾ ਮੈਨੂੰ ਲੱਗਦਾ। ਬਾਕੀ ਮੈਂ ਪਾ ਕੇ ਦੇਖਾਂਗੀ।
ਚੜਿਆ ਨਹੀਂ ਹੈਗਾ, ਪਰ ਇਹਦੀ ਕੋਈ ਹੈ ਨਹੀਂ ਅੰਦਰੋਂ ਸਟਿਚਿੰਗ ਵਗੈਰਾ ਸਹੀ ਨਹੀਂ ਕੀਤੀ, ਧਾਗੇ ਨਿਕਲਦੇ ਬੁਰਾ ਹਾਲ।
ਸਟਿਚਿੰਗ ਤਾਂ ਸਹੀ ਹੈ ਨਹੀਂ, ਧਾਗੇ ਜੇ, ਹਾਂ ਸਫਾਈ ਹੈ ਨਹੀਂ ਸਟਿਚਿੰਗ ਦੀ, ਐਵੇਂ ਥੋੜੀ ਕਹਿੰਦੇ ਨੇ।
ਉਹੀ ਫਿਰ ਸਸਤਾ ਹੋਵੇ ਕਹਿੰਦੇ, ਬਾਰ-ਬਾਰ ਉਹ ਕੰਮ ਹੈ।
ਹਾਂ ਸਹੀ ਗੱਲ ਹੈ। ਤੇ ਇੱਧਰ ਆਪਾਂ ਨੇ ਖੀਰੇ ਕੱਟ ਲਏ ਤੇ ਹੁਣ ਟਮਾਟਰ ਕੱਟਣੇ ਦੋ, ਪਿਆਜ਼ ਤੇ ਆਹੀ ਪਾ ਲੈਣੀ ਆ ਤੇ ਦੋ ਟਮਾਟਰ ਰਹਿ ਗਏ ਨੇ, ਆਪਾਂ ਟਮਾਟਰ ਕੱਟੀਏ।
ਟਮਾਟਰ ਕੱਟ ਦੇ ਕਹਿੰਦਾ, ਇੱਕ ਪਿਆਜ਼ ਪਿਆਜ਼ ਇੱਥੇ ਕੱਟਿਆ ਪਿਆ ਜੀ, ਅੱਧਾ ਕੁ ਉਹ ਵੀ ਲੱਗ ਗਏ।
ਬੱਚਿਆਂ ਦਾ ਤੇ ਪਤਾ ਨਹੀਂ ਖਾਣਗੇ ਕਿ ਨਹੀਂ ਖਾਣਗੇ।
ਖਾਣਗੇ ਕਿਉਂ ਨਹੀਂ, ਸ਼ੇਕ ਪੀ ਕੇ ਬਹਿ ਗਏ ਨੇ।
ਉਹ ਦੂਜਾ ਹੁਣ ਖਾ ਕੇ ਮੈਂਗੋ ਤੇ ਹੁਣ ਮੈਨੂੰ ਕਹਿੰਦਾ ਸ਼ੇਕ ਬਣਾ ਕੇ ਦਿਓ।
ਹਾਂ, ਤੂੰ ਤਾਂ ਕਹਿ ਦੁਨੀਆ ਨਾਲ ਵੱਖਰੇ ਕੰਮ ਕਰਿਆ ਕਰ।
ਹਾਂ ਤੇ ਲੋ ਜੀ, ਰੋਟੀ ਦਾ ਤੁਹਾਨੂੰ ਪਤਾ ਕਿ ਅਸੀਂ ਇਦਾਂ ਹੀ ਸਾਰਾ ਸਾਜੋ ਸਮਾਨ ਚੱਕ ਕੇ ਰੱਖ ਲੈਂਦੇ ਆ। ਤੇ ਲੰਚ ਆਪਾਂ ਨੇ ਰੱਖ ਲਿਆ ਤੇ ਹੁਣ ਆਪਾਂ ਸਾਰੇ ਜਣੇ ਖਾਣ ਲੱਗੇ ਆ ਰੋਟੀ। ਫਤਿਹ, ਪਰਨੀਤ, ਆ ਕੇ ਖਾਣਾ ਖਾ ਲੋ।
ਆ ਜਾਓ, ਆ ਜਾਓ ਪੁੱਤਰੀ।
ਓਏ
ਹੂੰ ਅੱਜ ਪ੍ਰਧਾਨ ਸਾਹਿਬ ਦਾ ਤਿਆਰ ਨਹੀਂ ਮਿਲੋ।
ਚਲੋ ਜੀ, ਪ੍ਰਧਾਨ ਸਾਹਿਬ ਨਾਲੇ
ਹੋਰ ਦਿਨ ਚੜ ਗਿਆ, ਫਾਈਨਲੀ ਦਿਨ ਚੜ ਗਿਆ।
ਫਾਈਨਲੀ ਦਿਨ ਚੜ ਗਿਆ ਫਾਈਨਲੀ।
ਹਾਂ,
ਤੇ ਗਰਮੀਆਂ 'ਚ ਯਾਰ ਇਹਦੀ ਜਿਹੜੀ ਫਰੈਸ਼ਨੈਸ ਹੈ ਨਾ ਖੀਰੇ ਦੀ, ਬਾਹਲੀ ਘੈਂਟ ਲੱਗਦੀ ਹੈ। ਤੇ ਪਿਆਜ਼ ਅਮਨ ਜ਼ਿਆਦਾ ਹੀ ਘੱਟ ਮੈਨੂੰ ਲੱਗਦਾ ਸੀ।
ਇਹ ਦੂਜੇ ਪਿਆਜ਼ ਕੱਟੇ
ਇਹ ਕਿਹੜੇ ਨੇ ਚਾਈਨੀਜ਼?
ਇਹ ਚਾਈਨੀ ਨਹੀਂ, ਜਿਹੜਾ ਇਹ ਕਹਿੰਦੇ ਨੇ ਪਨੀਰ ਟਿੱਕੇ ਨਾਲ ਹੁੰਦੇ।
ਆਹੋ, ਪਨੀਰ ਟਿੱਕੇ ਚ ਇਹੋ ਜਿਹੇ ਪਿਆਜ਼ ਪਾਏ ਜਾਂਦੇ, ਸਹੀ ਗੱਲ ਹੈ।
ਹੋਰ ਪਾ ਪਾ ਛੇਤੀ ਕਰ, ਬੜੀ ਭੂਖ ਲੱਗੀ ਹਮਕੋ। ਮੈਂ ਸਵੇਰ ਦੀ ਇੱਕ ਰੋਟੀ ਖਾਧੀ ਸਵੇਰ ਦੀ।
ਚਲ ਆ ਜਾ, ਬੰਦੇ ਤੇ ਬੁਲਾ। ਕਹਿੰਦੀ ਪਿਆਜ਼ ਤੇ ਤਿੰਨੇ ਹੀ ਮੈਂ ਲੈ ਲੈਣੇ, ਮੈਂ ਤਾਂ ਹੀ ਨਹੀਂ, ਮੈਂ ਦੇਖ ਇੱਕ ਤੇ ਦੇ ਦੇ।
ਤੂੰ ਕਹਿੰਦੇ ਪਨੀਰ ਟਿੱਕਾ ਵਾਲੇ ਪਿਆਜ਼ ਇਹ ਨਹੀਂ ਖਾਣੇ ਗਏ ਲੈ ਕੇ ਆਉਂਗੀ।
ਕਿਉਂ?
ਇਹ ਤੈਨੂੰ ਕਿਹਾ ਸੀ ਵਾਦਾ ਖਾਣਾ ਤੂੰ ਕੱਟੇ।
ਹਾਂਜੀ ਖੜੇ ਹੋ, ਹਾਂਜੀ ਬੋਲੋ।
ਵਧੀਆ।
ਨਹੀਂ ਤੁਹਾਨੂੰ ਅਸੀਂ ਕੰਮ ਕਹਿੰਦੇ ਤੇ ਤੁਸੀਂ ਮੰਨਦੇ ਨਹੀਂ। ਤੁਸੀਂ ਸਕੂਲ ਤੋਂ ਆ ਕੇ ਬੋਲ ਕੱਢਦੇ ਆ ਤੇ ਮੈਂ ਕੰਧਾਂ 'ਚ ਵੱਜਦੀ ਫਿਰਨੀ ਆ ਵੀ ਉਹ ਆ ਗਏ ਨੇ।
ਮੈਂ ਸੂਟ ਲੈਣੀ ਦੀਪ ਕੋਲੋਂ ਤੇ ਮੈਂ ਦੀਪ ਨੂੰ ਸੂਟ ਕੱਢ ਕੇ ਦੇ ਦਿੱਤਾ, ਕਹਿੰਦਾ ਹੋਰ ਸੁਣਾਓ, ਹੋਰ ਦੱਸੋ ਜੀ।
ਹੈਂ
ਮੈਂ ਕਿਹਾ ਹੋਰ ਸਭ ਵਧੀਆ, ਠੀਕ ਠਾਕ।
ਉਹ ਮੈਂ ਕਹਿੰਦਾ ਵੀ ਹੋਰ ਦੱਸੋ ਵੀ ਹੋਰ।
ਉਹ ਸੂਟ ਵਾਪਸ ਕਰ ਆਈ ਹੱਥ ਲੈ ਕੇ?
ਨਾ ਨਾ, ਇਹ
ਕਰ ਆਉਣਾ ਸੀ।
ਉਹ ਅੱਜ ਜਿੰਮਾ ਅੱਜ ਗਏ ਹੋਏ ਨੇ ਉਹ।
ਹਾਂਜੀ, ਕਿੱਦਾਂ ਬਣੇ? ਘੈਂਟ ਆ?
ਹਾਏ ਓਏ,
ਨਹੀਂ, ਉਹ ਵੇਖੀ
ਇਹ ਡਰੈਸ, ਇਹ ਗਗਨ ਦੀ ਡਰੈਸ ਲਾ ਪਹਿਲਾਂ।
ਡਰੈਸ ਤੇ ਮੈਂ ਲਾ ਦਨੀ ਆ, ਤੇ ਮੇਰੀ ਇੱਧਰ ਗੱਲ ਸੁਣੋ ਕੰਨ ਖੋਲ ਕੇ। ਆਪਦਾ ਪਾਣੀ, ਆਪਦਾ ਆ ਕੇ ਸ਼ੇਕ ਪੀਣਾ, ਕੁਛ ਮਰਜ਼ੀ ਆਪਣਾ ਆਪੇ ਆਪ ਹੀ ਬਣਾਓ ਤੇ ਆਪ ਹੀ ਤੇ।
Hello guys, welcome to vlog channel. Subscribe ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਵੀ ਕਰਿਓ।
ਵਲੌਗ ਬਣਾ ਬੋਲਣਾ।
ਹੁਣ ਅਸੀਂ ਕਰ ਰੋਟੀ
ਦੰਦ ਬਣਾ ਤਾ ਨਾ।
ਗਾਣਾ ਵੀ ਸੁਣਾ।
ਦੰਦ ਬੜੇ, ਰੋਟੀ ਖਵਾ ਦੇ ਪਹਿਲਾਂ, ਗਾਣਾ ਬਾਅਦ ਚ ਲਾ ਦੇ।
ਹੋ ਗਏ ਤਾਂ ਦੇ ਲਾਈਕ ਮੇਰਾ ਗਾਇ
ਇੱਕੋ ਹੀ ਗਾਣਾ ਹੁੰਦਾ। ਕੱਲਾ ਸੈਲਡ ਹੀ ਖਾਣਾ ਹੈ?
ਬਾਅਦ ਨਿਕਲਣੀ ਸੀ।
ਨਹੀਂ
ਹੈ ਚਲੋ ਹੁਣ ਰੋਟੀ ਖਾਈਏ ਪਹਿਲਾਂ ਆਪਾਂ। ਹੈ ਚਲੋ ਜੀ।
ਹੁਣ ਬਣਾਉਂਗੇ। ਅੱਜ ਮੈਂ ਨਾ ਅੱਗੇ
ਹਾਂਜੀ, ਅੱਗੇ ਆ ਜਾਓ। ਯੂਨੀਫਾਰਮ ਚੇਂਜ ਕਰਕੇ ਸਾਈਕਲ ਚਲਾਉਣਾ। ਹਾਂ ਦੱਸੋ।
ਦੇਖੋ, ਮੇਰੀ ਗੱਲ ਸੁਣ।
ਹੂੰ।
ਅੱਜ ਨਾ ਅਸੀਂ ਨਾ ਸਾਡਾ ਮਿਊਜ਼ਿਕ ਦਾ, ਸਾਡਾ ਡਾਂਸ ਦਾ ਪੀਰੀਅਡ ਸੀ।
ਹੂੰ।
ਮੈਂ ਨਾ ਸ਼ੀਸ਼ੇ ਦੇ ਅੱਗੇ ਖੜਾ ਸੀ, ਮੈਂ ਸ਼ੀਸ਼ੇ ਤੇ ਦਿਖ ਰਿਹਾ ਸੀ ਜਦੋਂ ਏਦਾਂ ਏਦਾਂ ਮੇਰੇ ਦੰਦ, ਮੇਰੇ ਮੈਂ ਬੋੜਾ ਦੇਖ ਰਿਹਾ, ਪੂਰਾ ਗੰਦਾ
ਹੂੰ।
ਫੇਰ ਕੀ ਹੋ ਗਿਆ?
ਬੋੜਾ।
ਜਿਹੜਾ ਬੰਦਾ ਜਿਵੇਂ ਦਾ ਉਹਨੇ ਉਵੇਂ ਦਾ ਦਿਖਣਾ।
ਅੱਛਾ ਜੀ। ਤੇ ਅਮਨ, ਜਿਹੜਾ ਤੈਨੂੰ ਕਹਿ ਰਹੇ ਸੀ ਉਹ ਵੀ ਮੁੱਦਾ ਚੱਕਿਆ ਏ ਕਿ ਲੋਕ ਪਾਗਲ ਨਹੀਂ ਹੈਗੇ, ਤਾਂ ਉਹਨਾਂ ਦਾ ਪਲੀਜ਼ ਰਿਪਲਾਈ ਜ਼ਰੂਰ ਕਰੀਂ, ਚੰਗਾ?
ਕਰਾਂਗੇ ਕਰਾਂਗੇ।
ਹਾਂ, ਕਹ ਜੇ ਤੁਸੀਂ ਸਿਆਣੇ ਤਾਂ ਤੁਸੀਂ ਵੀਡੀਓ ਵੇਖੀ ਕਾਹਤੋਂ?
ਮੇਰੇ ਵੈਲੀ ਆ ਹਾਂ।
ਉਹੀ ਤਾਂ ਗੱਲ ਹੈ।
ਹਾਂ, ਇਹਦਾ ਮਤਲਬ ਤੁਸੀਂ ਵੀ ਪਾਗਲ ਹੋ ਫਿਰ, ਕਹਿ ਵੀ ਤੁਸੀਂ ਵੀਡੀਓ ਵੇਖ ਵੀ ਰਹੇ, ਨਾਲੇ ਤੁਸੀਂ ਕਮੈਂਟ ਕਰ ਰਹੇ ਹੋ।
ਹਾਂ,
ਲੋਕਾਂ 'ਚ ਜੈਲਸੀ ਫੈਕਟਰ ਬਹੁਤ ਭਰਿਆ ਹੋਇਆ ਯਾਰ। ਇੱਕ ਆਹ ਬੰਦਾ ਬੈਠਾ।
ਮੈਂ ਸਮਝ ਨਹੀਂ ਆਉਂਦੀ ਮੈਨੂੰ ਲੋਕ, ਇਹੋ ਜਿਹੇ ਲੋਕਾਂ ਦੀ ਵੀ ਇਹਨਾਂ ਦੇ ਅੰਦਰ ਕਿੱਦਾਂ ਦੀਆਂ ਫੀਲਿੰਗਾਂ ਹੋਣਗੀਆਂ ਜਿਹੜੇ ਇੰਨੇ ਦੁਖੀ ਲੋਕ ਨੇ ਵਿਚਾਰੇ, ਹਨਾ। ਪਤਾ ਨਹੀਂ ਉਹਨਾਂ ਦਾ ਹੋ ਸਕਦਾ ਉਹਨਾਂ ਦਾ ਕਸੂਰ ਨਾ ਹੋਵੇ, ਉਹਨਾਂ ਦਾ ਆਲਾ ਦੁਆਲਾ, ਉਹਨਾਂ ਦੇ ਘਰ ਦਾ ਮਾਹੌਲ ਇਦਾਂ ਸੜੀਅਲ ਜਿਹਾ ਗੁੱਸੇ ਵਾਲਾ ਹੋਵੇ, ਹਨਾ, ਤਾਂ ਹੀ ਉਹਨਾਂ ਦੇ ਅੰਦਰ ਇਹ ਚੀਜ਼ਾਂ ਭਰੀਆਂ ਹੁੰਦੀਆਂ ਨੇ।
ਪਰ ਨਹੀਂ ਫੇਰ ਕਿਸ
ਕਿਸੇ ਬਾਰੇ ਨੈਗੇਟਿਵ ਬੋਲਣ ਤੋਂ ਪਹਿਲਾਂ ਆਪਾਂ ਨਾ 100 ਵਾਰੀ ਸੋਚਦੇ ਆ ਵੀ ਨਹੀਂ ਯਾਰ, ਇਹ ਪਹਿਲਾਂ ਆਪਣੇ ਤੇ ਲਾਗੂ ਕਰਕੇ ਦੇਖੋ ਆਪਾਂ ਨੂੰ ਕਿੱਦਾਂ ਦਾ ਫੀਲ ਹੋਊਗਾ, ਹਨਾ, ਵੀ ਜੇ ਆਪਣੇ ਬਾਰੇ ਕੋਈ ਇਦਾਂ ਬੋਲੇ ਜਾਂ ਕੋਈ ਗੱਲ ਹੈ। ਪਤਾ ਨਹੀਂ ਲੋਕਾਂ ਦੀ ਸੋਚ ਆਪਾਂ ਨਹੀਂ ਬਦਲ ਸਕਦੇ।
ਸੋਚ ਲੋਕਾਂ ਦੀ ਬਣੀ ਹੋਈ ਅੱਜ ਕੱਲ ਤਾਂ ਇਦਾਂ ਦੀ ਹੈ, ਪਰ ਬਹੁਤ ਚੰਗੇ ਲੋਕ ਵੀ ਹੈਗੇ ਨੇ ਦੁਨੀਆ ਤੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਬਹੁਤ ਚੰਗੇ ਆਪਾਂ ਨੂੰ ਤਾਂ 2% ਹੀ ਨੈਗੇਟਿਵ ਲੋਕ ਮਿਲੇ ਨੇ, ਬਾਕੀ ਤਾਂ ਤਕਰੀਬਨ ਆਪਣੇ ਨਾਲ ਜਿੰਨੇ ਵੀ ਜੁੜੇ ਨੇ ਪੋਜ਼ਿਟਿਵ ਹੀ ਨੇ, ਸਾਰੇ ਦਿਲੋਂ ਪਿਆਰ ਕਰਨ ਵਾਲੇ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ। ਹਾਂਜੀ ਫਤਿਹ, ਇੱਧਰ ਆਓ, ਹੁਣ ਵਲੌਗ the and ਕਰੋਗੇ ਤੁਸੀਂ, ਛੇਤੀ ਆ ਜਾਓ।
ਚਲੋ ਠੀਕ ਹੈ। ਆ ਦੇਖੋ, ਮੇਰੀ ਗੱਲ ਸੁਣੋ। ਆ ਕੀ ਕਹਿੰਦੇ ਨੇ, ਜਿਹੜੇ ਸਾਡੇ ਵਲੌਗ ਤੇ ਨਵੇਂ ਆਏ ਨੇ, ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਵੀ ਕਰਿਓ। ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ। Bye bye, tata, good bye ਗਿਆ
ਗੁੱਡ ਬਾਏ ਗਿਆ।
ਜੀ।